ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸ਼ਾਮ ਦਾ ਟਾਈਮ ਹੋ ਗਿਆ, ਕੰਮ ਤੋਂ ਆ ਗਏ ਆਪਾਂ ਤੇ ਫਤਿਹ ਇੱਧਰ ਘੁੰਮਣ ਡਿਆ ਵਾਕਰ ਦੇ ਵਿੱਚ। ਆਹ ਇਸ ਕਰਕੇ ਬੰਨਿਆ ਕਿ ਫਤਿਹ ਦਾ ਵਾਕਰ ਗਾਂਹ ਨਾ ਰਿੜ ਜੇ। ਇੱਕ ਇੱਕ ਦਿਨ ਰਿੜ ਗਿਆ ਸੀ, ਉਹ ਉੱਥੇ ਚਲ ਗਿਆ ਸੀ ਵਾਕਰ, ਸੱਟ ਜਿਹੀ ਲੱਗ ਗਈ ਇਹਨੂੰ, ਤੇ ਤਾਂ ਕਰਨੇ ਬੰਨਿਆ ਇਹਦਾ ਵਾਕਰ ਜਿਹਾ ਚੁੰਨੀ ਜਿਹੀ ਦੇ ਨਾਲ। ਇੱਧਰ ਉੱਧਰ ਘੁੰਮਦਾ ਰਹਿੰਦਾ।
ਬਾਹਰ ਹੁੰਦਾ।
ਤੇ ਮੈਂ ਆਉਣ ਲੱਗਾ, ਲੈਦਰ ਜਿਹੀ ਲੈ ਕੇ ਆਏ ਥੋੜ੍ਹੀ। ਇਹ ਆਪਣੀ ਜੇ i ten ਗੱਡੀ, ਉਹਦੇ ਵਿੱਚ Arm Rest ਨਹੀਂ ਨਾ ਬਣੀ, ਉਹ ਮੈਂ ਕਿਹਾ ਬਣਾਉਂਦੇ ਹਾਂ। ਇੱਕ ਦਿਨ ਇੱਕ ਬਾਈ ਦੀ ਬਣਾ ਕੇ ਦਿੱਤੀ ਫੋਰਡ ਦੇ, ਫੋਰਡ ਗੱਡੀ ਦੀ, ਤੇ ਹੁਣ ਆਪਣੀ ਲੱਗੇ ਬਣਾਉਣ। ਟਾਈਮ ਹੈਗਾ, ਮੈਂ ਕਿਹਾ ਚੱਲ ਬਣਾ ਦਿੰਦੇ ਹਾਂ।
ਕੀ ਕਰਦੇ?
ਤੇ ਉਹ ਵੀ ਆ ਵੀ ਫਤਿਹ ਦਾ ਠੀਕ ਕਰਨ ਵਾਲਾ ਪਿਆ ਇਹਨੂੰ ਅਜੇ। ਇਹਦੇ ਰੇੜੇ ਜਿਹੜੇ ਆ ਪ੍ਰੋਪਰ ਚੱਲਦੇ ਨਹੀਂ ਗੇ, ਚੱਲਦੇ ਤਾਂ ਹੈਗੇ ਨੇ ਯਾਰ, ਚੱਲਣ ਦੇ। ਐ ਫਰੜੀ ਜੀ ਹੈ ਨਾ, ਥੋੜ੍ਹਾ ਫਰੜਾ ਵਾ। ਇਹਨੂੰ ਕਰ ਦਿੰਦਾ ਇੱਕੋ ਜਿਹੇ ਚੱਕੇ ਜਿਹੇ ਦੇ। ਇਹ ਚੱਕੇ ਜਿਹੜੇ ਇਹਨਾਂ ਦੇ ਛੋਟੇ ਵੱਡੇ ਪੂਰੇ ਪ੍ਰੋਪਰ ਗੋਲ ਨਹੀਂ ਨਾ ਹੈਗੇ, ਉਹ ਇੱਦਾਂ ਗੋਲ ਪੂਰੀ ਤਰ੍ਹਾਂ ਦੇ, ਇਹਨੂੰ ਗੋਲ ਨਹੀਂ ਕਹਿ ਸਕਦੇ, ਆਂਡੇ ਸ਼ੇਪ ਵਿੱਚ ਆ ਇਹਦੇ ਚੱਕੇ, ਆਂਡੇ ਸ਼ੇਪ 'ਚ ਆ। ਫਿਰ ਪਹਿਲਾਂ ਆਹ ਕੰਮ ਕਰ ਲਈਏ, ਫਿਰ ਉਸ ਤੋਂ ਬਾਅਦ ਕਰਦੇ ਹਾਂ। ਤੁਸੀਂ ਚਾਹ ਬਣਾ ਦਿਓ ਨਾ ਜਾਂ ਥੋੜ੍ਹੀ ਜਿਹੀ। ਮੋਟਰਸਾਈਕਲ ਬਾਹਰ ਹੀ ਲੱਗਾ।
ਇੱਧਰ ਮੈਂ ਧੋਂਦੀ ਪਈ ਆ ਕੱਪੜੇ ਤੇ ਫਤਿਹ ਜਿਹੜਾ ਲਾਗੇ ਲਾਗੇ ਘੁੰਮੀ ਜਾਂਦਾ ਆ। ਇਹ ਕਰਦੇ ਪਏ ਨੇ ਕੰਮ ਗੱਡੀ ਦਾ, ਪਤਾ ਨੀ ਕੀ ਬਣਾਉਣਾ। ਫਤਿਹ ਇੰਚੀ ਟੇਪ ਫੜ ਕੇ ਤੇ ਬਹਿ ਗਿਆ ਏ, ਕੰਮ ਨੀ ਕਰਨ ਦਿੰਦਾ ਪਿਓ ਆਪਣੇ ਨੂੰ। ਇੱਧਰ ਇਹ ਲੱਗੇ ਆ ਕੰਮ ਕਰਨ। ਕੀ ਬਣਾਉਣ ਲੱਗੇ ਜੋ ਦੱਸ ਦੋ ਮੈਨੂੰ ਤਾਂ ਪਤਾ ਨਹੀਂ ਹੁਣ। ਮੈਂ ਕੁਝ ਕਹਿਣ ਦੀ।
ਉਹ ਗੱਡੀ
ਗੱਡੀ ਬਣਾਉਣੀ ਲੱਕੜ ਦੀ, ਜਿਵੇਂ ਗਾਈ ਬਣਾਈ ਸੀ ਲੱਕੜ ਦੀ ਹਨਾ। ਉਹ ਗਾਈ ਕੋਈ ਲੈ ਗਿਆ ਚੁੱਕ ਕੇ ਘਰੋਂ ਹੀ, ਗਾਈ ਬਣਾਈ ਸੀ ਇੱਕ ਡੈਡੀ ਨੇ ਲੱਕੜ ਦੀ। ਫਤਿਹ ਕੰਮ ਕਰਾ ਪਾਪਾ ਨਾਲ ਜਾ ਕੇ ਜਾ।
ਇਹ ਵੀ ਆਪਣੀ ਗੱਡੀ i ten, ਇਹਦੇ ਵਿੱਚ ਹੁੰਦਾ ਨਾ ਜਿਵੇਂ ਸੈਂਟਰ 'ਚ ਰੱਖਣ ਵਾਸਤੇ, Arm Rest ਵਾਸਤੇ ਹੁੰਦਾ ਨਾ, ਉਹ ਰੈਡੀਮੇਡ ਵੀ ਮਿਲਦਾ, ਅਸੀਂ ਆਪ ਹੀ ਲੱਗੇ ਤਿਆਰ ਕਰਨ। ਪਹਿਲਾਂ ਇਹਦੀ ਆਹ ਮਿੰਤੀ ਲੈਣੀ ਇੱਥੋਂ ਇੰਨੀ, ਫਿਰ ਇੱਥੋਂ ਲੈਣੀ ਜਿੰਨੀ ਉਚਾਈ ਮਸਾਂ ਦਸ ਕੁ ਇੰਚੀ ਰੱਖਣੀ ਹੈ ਇੱਥੋਂ ਦਸ ਇੰਚੀ। ਫਿਰ ਤਾਂ ਗੱਦੀ ਲਾ ਦੇ। ਬਲੈਕ ਕੱਪੜਾ ਲਿਆਂਦਾ ਕੱਲ੍ਹ ਆਪਾਂ, ਤੇ ਉਹ ਆਪਾਂ ਇਹਨੂੰ ਲਾ ਦੇਣਾ।
ਲਓ ਵੀ ਪਲਾਈ ਦੇ ਦੋ ਪੀਸ ਕੱਟ ਲਏ ਛੇ ਐਮ ਦੇ, ਉਹ ਲੱਗੇ ਬਣਾਉਣ। ਪਹਿਲਾਂ ਇੱਕ ਵੀਰ ਦੀ ਬਣਾਈ ਸੀ, ਪਹਿਲਾਂ ਇੱਕ ਵੀਰ ਦੀ ਗੱਡੀ ਦੀ ਬਣਾਈ, ਉਹ ਫੋਰਡ ਗੱਡੀ ਸੀ, ਉਹਦੀ ਬਣਾਈ ਤੇ ਹੁਣ ਆਪਣੀ ਲੱਗੇ ਬਣਾਉਣ। ਵੈਸੇ ਤਾਂ ਰੈਡੀਮੇਡ ਵੀ ਮਿਲਦੀਆਂ ਵਾ, ਪਰ ਆਪ ਆਪ ਥੋੜ੍ਹੇ ਘੱਟ ਖਰਚੇ 'ਚ ਬਣ ਜਾਂਦੀ, ਬਾਜ਼ਾਰੋਂ ਥੋੜ੍ਹੀ ਮਹਿੰਗੀ ਮਿਲਦੀ ਹੈ। ਵੀ ਆਹ ਬਕਸਾ ਇਹਦਾ ਆਪਾਂ ਠੋਕ ਲਿਆ, ਫਿਲਹਾਲ ਤਿਆਰ ਕਰ ਲਿਆ ਬਕਸਾ। ਹੁਣ ਇਹਦੀ ਆ ਲੀਵਰ ਇਹ ਆਪਾਂ ਕੱਢਣਾ ਵਿੱਚੋਂ, ਹੈਂਡ ਬ੍ਰੇਕ ਜਿਹੜੀ ਹੈ ਇੱਥੋਂ ਗੋਲ ਕਟਿੰਗ ਕਰਕੇ ਨਾ ਇੱਦਾਂ ਇਸ ਤਰ੍ਹਾਂ ਉਹ ਕਟਿੰਗ ਕਰਕੇ ਵਿੱਚੋਂ ਕੱਢ ਦੇਣੀ, ਫਿਰ ਇਹਨੂੰ ਲੈਦਰ ਚੜਾ ਦੇਣੀ ਆਪਾਂ ਕੱਪੜਾ ਅੰਦਰ ਬਾਹਰ। ਲਓ ਜੀ, ਕਰੋ ਚੈੱਕ, ਬਣਾ ਤੇ ਆਪਾਂ ਦਿੱਤਾ, ਇਹ 'ਚੋਂ ਗੁਲਾਈਆਂ ਕਰਤੀਆਂ ਦੋਵਾਂ ਸਾਈਡਾਂ ਤੇ, ਤੇ ਇਧਰ ਲੀਵਰ ਦਾ ਪੁਆਇੰਟ ਕੱਢਤਾ ਹੈਂਡ ਬ੍ਰੇਕ ਦਾ ਸੱਚ। ਲੈ ਫਿਰ ਇਹਨੂੰ ਲੱਗਿਆ ਹੁਣ ਕੱਪੜਾ ਲਾਉਣ। ਆਹ ਕੱਪੜਾ ਲੈਂਦਾ ਕੱਲ੍ਹ ਦਾ, ਇਹ ਲੈਦਰ ਲੈਂਦੀ ਹੈ ਬਲੈਕ ਕਲਰ ਦੀ, ਇਹ ਲੱਗੇ ਲਾਉਣ। ਹੁਣ ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਆਹ ਕੱਪੜੇ ਦਾ ਕੰਮ ਹੁਣ ਥੋੜ੍ਹਾ ਕਰਨ ਕਰਾਊਗੀ ਨਾਲ।
ਨਾਲ ਮੈਂ ਲਵਾਉਂਗੀ।
ਹਰਫਤਿਹ ਸਿੰਘ ਇੱਧਰ ਪੱਖੀ ਲਾ ਕੇ ਬੈਠਾ, ਚਾਹ ਆ ਗਈ ਆਪਣੀ। ਨਾ ਆਹ ਤਿੰਨ ਵਰਾਇਟੀਆਂ ਪਾਈਆਂ ਵੇ, ਇੱਕ ਦੋ ਤੇ ਤਿੰਨ।
ਤਿੰਨ ਕਿ ਕੋਈ ਨਾਰਾਜ਼ ਆ, ਤਿੰਨ ਤਾਂ ਇੱਕ ਹਰ ਫਤਿਹ ਦੀ ਵੈਰਾਈਟੀ ਤੇ ਇੱਕ ਮੇਰੀ, ਇੱਕ ਤੁਹਾਡੀ।
ਹੂੰ ਅੱਛਾ, ਆਹ ਲੈ ਆ ਚਾਹ ਪੀ ਲਓ।
ਇਹ ਤਾਂ ਮੈਨੂੰ ਇੰਨੇ ਬੜਾ ਸਤਾਇਆ ਜੇ ਮੁੰਡੇ ਨੇ ਤੁਹਾਡੇ ਨੇ।
ਢੱਕਣ ਵੀ ਇਹਦਾ ਕੱਟਤਾ ਤਕਰੀਬਨ ਇੱਧਰੋਂ ਸੱਚ, ਇੱਦਾਂ ਢੱਕਣ ਕੱਟਤਾ ਆਪਾਂ ਇਹਦਾ, ਤੇ ਇਹਨੂੰ ਕਬਜ਼ਾ ਲਾ ਦੇਣਾ ਫਿਲਹਾਲ। ਤੇ ਆਹ ਗੱਦੀ ਜਿਹੀ ਪਈ ਸੀ ਘਰੇ ਪੁਰਾਣੀ, ਇਹ ਆਪਾਂ ਖਰਾਬ ਆ, ਇਹ ਆਪਾਂ ਇਹਦੇ ਉੱਤੇ ਲਾ ਦੇਣੀ ਤੇ ਉੱਤੇ ਬਲੈਕ ਕੱਪੜਾ ਉੱਤੇ ਲਾ ਦੇਣਾ। ਬਿੱਲੀ ਆਈ ਹਟਦਾ ਨਹੀਂ ਹੋਇਆ, ਆਈ ਆਈ ਜਰਾ
ਫਤਿਹ ਤੰਗ ਕਰੀ ਜਾਣ ਡਿਆ। ਇਹ ਗੱਦੀ ਨੂੰ ਸਲੋਸ਼ਨ ਕੀ ਉਹ ਲਗਾਉਣ ਡੇ ਤੇ ਅੱਗੇ ਇਹਨੇ ਹੱਥ ਨੂੰ ਲਵਾ ਲਿਆ।
ਹੱਥ ਅੱਗੇ ਅੱਗੇ ਹੱਥ ਜੁੜ ਗਿਆ ਨਾ, ਆਹ ਵੇਲਾ ਹੱਥ ਜੁੜ ਗਿਆ ਨਾ, ਆਹ
ਇਹ ਨੀ ਕੀ ਕਰਨਾ ਹੈ ਫਤਿਹ ਤੂੰ? ਸੋਹਣਾ ਬਾਊ ਬਣੋ,
ਨਹੀਂ ਮੰਨਦਾ ਕਹਿਣਾ ਵੇਲਾ।
ਗੁੱਡ ਬੁਆਏ ਬਣੋ, ਗੁੱਡ ਬੁਆਏ। ਅੱਗੇ ਇਹਦੇ ਸਕੂਲ ਦੀ ਗੱਲ ਕਰਨ ਡਈ ਸੀ ਮੈਂ ਕਿ ਜਦੋਂ ਸਕੂਲ ਜਾਣ ਲੱਗ ਪਿਆ ਨਾ, ਉਹ ਟਾਈਮ ਆ ਗਿਆ ਸਕੂਲ ਦਾ। ਉਹ ਕਹਿੰਦਾ ਪਾਪਾ ਜਿਹੜਾ ਨਾ ਮੇਰਾ ਰੇੜੂ ਜਿਹੜਾ ਨੀ ਆਹ ਲੱਕੜ ਵਾਲਾ, ਇਹ ਠੀਕ ਨਹੀਂ ਕਰਕੇ ਦੇਣ ਡੇ।
ਉਹਦੇ ਰੇਣੂ ਚੱਲ ਨਾ, ਮੈਂ ਲਿਆਉਣਾ ਅੱਜ ਲਾ ਦਿੰਦਾ।
ਉਹ ਤਾਂ ਗੁੱਸੇ ਤਾਂ ਦੰਦੀ ਵੱਢਣ ਡਿਆ ਵਾ।
ਉਹ ਨਾ ਕਰ ਦੰਦੀਆਂ ਉਹਦਾ ਨਾ ਨਹੀਂ ਕਰੀਦਾ ਏਦਾਂ।
ਅਸੀਂ ਰੋਜ਼ ਇੱਥੇ ਬੈਠ ਜਾਂਦੇ ਆ ਬਾਹਰ, ਕਿਉਂਕਿ ਹਵਾ ਥੋੜੀ ਆਉਂਦੀ ਰਹਿੰਦੀ, ਅੰਦਰ ਗੁੰਮਸੁੰਮ ਹੋ ਜਾਂਦਾ ਬਹੁਤ ਜ਼ਿਆਦਾ।
ਫਤਿਹ ਨਾ ਪੁੱਤ, ਫਤਿਹ ਇਹਨਾਂ ਦਾ
ਫਤਿਹ ਵੀ ਇੱਥੇ ਘੁੰਮਦਾ ਰਹਿੰਦਾ, ਬਹੁਤ ਖੁਸ਼ ਰਹਿੰਦਾ, ਅੰਦਰ ਰੋਂਦਾ ਰਹਿੰਦਾ ਵਿਚਾਰਾ।
ਇਹਦਾ ਵਾਕਰ ਬੰਨ੍ਹਦੇ ਹੀ ਜਾ ਆ ਚੁੰਨੀ ਦੇ ਨਾਲ, ਕਿਉਂਕਿ ਇਹ ਬਾਹਰ ਨੂੰ ਬੜੀ ਜਲਦੀ ਜਾਂਦਾ ਆ। ਆ
ਲੈ ਵੀ ਆ ਕਟਿੰਗ ਹੋ ਰਹੀ ਹੈ ਇਹਦੀ ਲੈਦਰ ਦੀ। ਅੱਛਾ, ਇੱਥੋਂ ਤੱਕ ਇੱਥੋਂ ਤੱਕ ਹੀ ਆਉਣ ਦਾ ਆਉਣ ਦਾ ਸਿੱਧੀ ਕੈਂਚੀ। ਫਸਟ ਕਲਾਸ, ਵਧੀਆ ਕੱਟਤਾ ਜੀ। ਲੈ ਵੀ ਕਿਉਂ ਫਤਿਹ, ਸਹੀ ਕੱਟਿਆ ਨਾ? ਨੀਂਦ ਆਈ ਲੱਗਦਾ ਫਤਿਹ ਨੂੰ। ਖਰਾਬ ਨਾ ਕਰ ਦਿਓ ਭਰਾਵਾ। ਫਸਟ ਕਲਾਸ, ਵਧੀਆ। ਕਿੰਨਾ ਕੁ ਬਚ ਗਿਆ ਹੋਰ ਆਪਣੇ? ਵਧੀਆ ਲਾਤੀ ਬੇਇੱਜ਼ਤੀ, ਕਟਿੰਗ ਕਰਤੀ ਆ। ਫਤਿਹ, ਫਤਿਹ ਭਾਰੀ ਖੇਡਣ ਦੀ ਚੀਜ਼ ਆ ਸਾਡੇ ਕੋਲ।
ਫਤਿਹ ਸੋਹਣੇ, ਇਹ ਹਰ ਇੱਕ ਚੀਜ਼ ਨੂੰ ਖਿਡੌਣਾ ਹੀ ਸਮਝਦਾ।
ਸਹੀ ਆ। ਫਤਿਹ, ਕੀ ਗੱਲ ਆ ਪੁੱਤੂ?
ਹੁਣ ਆ ਲਗਾਉਣ ਲੱਗੇ ਨੇ ਮੈਟ।
ਮੈਟ ਨਹੀਂ ਲਾਏ।
ਮੈਟ ਕੀ ਕਹਿੰਦੇ ਇਹਨੂੰ? ਆਪੇ ਤੇ ਮੈਟ ਕਹਿਣ ਦੇ,
ਕੈਂਚੀ ਕਿੱਥੇ ਰੱਖੀ ਇਹਨੇ?
ਮੈਟ ਹੀ ਕਹਿੰਦੇ ਪਏ ਸੀ।
ਮੈਟ ਥੋੜੀ ਲੈਦਰ ਵਾ,
ਲੈਦਰ, ਠੀਕ ਆ, ਓਕੇ।
ਮੈਟ ਥੋੜੀ।
ਮੈਨੂੰ ਨੀ ਨਾ ਪਤਾ, ਫਿਰ ਤੁਹਾਨੂੰ ਤਾਂ ਪਤਾ ਹੈ। ਇਹ ਫਤਿਹ, ਹੱਥ ਤੇ ਵੱਜੂ ਕੈਂਚੀ।
ਫਤਿਹ ਨਹੀਂ।
ਅੱਗੇ ਕੈਂਚੀ ਫੜ ਲਈ ਹੱਥ 'ਚ, ਪਤਾ ਨਹੀਂ ਲੱਗਣ ਦਿੰਦਾ ਕਿਹੜੇ ਵੇਲੇ ਚੀਜ਼ ਹੱਥ 'ਚ ਫੜ ਲੈਂਦਾ। ਸਾਰੇ ਦੇਖਦੇ ਪਏ ਤੈਨੂੰ, ਫਤਿਹ ਕੀ ਕਰਦਾ ਵਾ। ਫਤਿਹ ਸੋਹਣਾ ਕੀ ਮੰਗਦਾ ਵਾ? ਉਹ ਨਹੀਂ ਲੈਣਾ ਪੁੱਤ।
ਹੂੰ।
ਦਬਕੇ ਮਾਰਦਾ ਸਾਨੂੰ, ਗੁੱਸੇ ਹੁੰਦਾ ਉਹਦਾ। ਉਹਨੂੰ ਇਹ ਕਿ ਮੈਨੂੰ ਆਹ ਚੀਜ਼ ਜਿਹੜੀ ਨਾ ਫੜਾ ਦੇਣ ਬਸ।
ਅੱਜ ਵਿਹਲੇ, ਮੈਂ ਕਿਹਾ ਚੱਲੇ ਬਣਾ ਦਿੰਦੇ ਹਾਂ। ਘਰੇ ਟਾਈਮ ਨਹੀਂ ਪਾਰ ਹੁੰਦਾ। ਕਿਉਂ ਫਤਿਹ? ਲੈ ਫੜ।
ਹੂੰ।
ਫਸਟ ਕਲਾਸ ਬਣ ਗਈ।
ਹੱਥ ਤੇ ਕੀ ਵੱਜਾ ਤੁਹਾਡੇ?
ਹੂੰ।
ਲੱਗ ਗਿਆ ਹੁਣ ਹੁਣ ਚਾਰ ਤੇ ਵੱਜ ਗਏ, ਮੈਂ ਜਾਵਾਂ ਯਾਰ, ਉਡੀਕਣ ਡਿਆ ਹੋਣਾ ਬੰਦਾ। ਫਿਰ ਆਣ ਕੇ ਕਰਦੇ ਆ।
ਠੀਕ ਆ।
ਹਾਂ ਫਤਿਹ, ਦੱਸ ਪੁੱਤ। ਵੀ ਆਹ ਕੰਮ ਰੋਕਤਾ ਹੁਣ, ਮੈਂ ਚੱਲਿਆ ਥੋੜ੍ਹਾ ਜਿਹਾ ਕੰਮ ਪੈ ਗਿਆ ਜ਼ਰੂਰੀ, ਤੇ ਜਾਣਾ ਪੈਣਾ। ਫੋਨ ਕੀਤਾ ਵੀਰਾਂ ਨੇ ਤੇ ਉਹ ਕੰਮ ਤੇ ਲੱਗੇ ਆ ਤੇ ਚੱਲਿਆ ਮਾੜਾ ਜਿਹਾ। ਮਿਲਦੇ ਫਿਰ ਆਣ ਕੇ ਤੇ ਆ ਆਣ ਕੇ ਕਰਦੇ ਆ ਕੰਮ। ਹੈ ਆਹ ਕਰਨ ਦੇ ਮਾਂ ਪੁੱਤ। ਹਾਂਜੀ
ਕੱਪੜੇ ਜੇ ਕਰਨ ਦੀ ਆ ਧੋਣ।
ਫਤਿਹ, ਮੋਟਰਸਾਈਕਲ ਦਾ ਟਾਇਰ ਪੈਂਚਰ ਹੋ ਗਿਆ। ਆਪਾਂ ਖਲੋਤੇ ਗੁਰਦਾਸਪੁਰ ਰੋਡ ਤੇ। ਹਾਂਜੀ ਦੋਸਤੋ, ਟਾਈਮ ਹੋ ਚੁੱਕਾ ਸ਼ਾਮੀ ਸੱਤ ਵਜੇ ਦਾ ਤੇ ਅੱਜ ਦੁਸਹਿਰਾ ਸੀ ਤੇ ਚੱਲੇ ਆ ਕੁਝ ਥੋੜਾ ਬਾਹਰ ਦਾ ਮਾੜਾ ਮੋਟਾ ਮਾਹੌਲ ਚੱਲ ਦੇਖਣ, ਜਲੇਬੀਆਂ ਜਲੂਬੀਆਂ ਲੈ ਆਉਣੇ ਨਾਲੇ ਸ਼ਾਮ ਨੂੰ। ਕਿਉਂ ਫਤਿਹ, ਹਨਾ? ਬਾਹਰ ਨੇਰ ਕੁੱਪ ਹੋਇਆ ਪਿਆ। ਚਲੀਏ? ਮੰਮੀ ਕਿੱਥੇ? ਜਲੇਬੀਆਂ ਡਿੱਗੀਆਂ ਨਿਕਲਣੇ ਤੇ ਵੀ ਘਰ ਪਹੁੰਚ ਗਏ ਆ। ਟਾਈਮ ਹੋ ਗਿਆ ਸਾਢੇ ਅੱਠ ਨੌ ਦਾ। ਹਾਂਜੀ ਫਤਿਹ ਜੀ, ਇੰਨੀ ਜਲੇਬੀਆਂ ਫਤਿਹ? ਇਹਦੇ ਰੋਂਦਾ ਹੀ ਆ ਚੌਂਕਿਆ।
ਆਉਂਦਾ ਬੜਾ ਵਾ ਤੇ। ਹਾਂ।
ਲਓ ਜੀ, ਆਪਾਂ ਕਰਤੀ ਆ ਫਿਟਿੰਗ, ਥੋੜੀ ਜਿਹੀ ਫਿਨਿਸ਼ਿੰਗ ਰਹਿ ਗਈ ਇਹਦੀ, ਇੱਥੇ ਲੱਗਣ ਵਾਲੀ ਹੈ, ਕੱਪੜਾ ਲੱਗਣ ਵਾਲਾ, ਉਹ ਆਪਾਂ ਬਾਅਦ ਚ ਲਾ ਦਾਂਗੇ। ਟਾਈਮ ਹੁਣ ਬਹੁਤ ਹੋ ਗਿਆ। ਕਿੱਦਾਂ ਲੱਗੀ Arm Rest ਤੇ ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਿਓ। Okay, thank you very much. ਇਹ ਵੀ ਆਰਾਮ ਨਾਲ ਲੱਗ ਜਾਂਦੀ ਹੈਂਡ ਬ੍ਰੇਕ ਵੀ। ਵਿੱਚੋਂ ਵਿੱਚ ਕੱਪੜਾ ਲੱਗਣ ਵਾਲਾ ਚੰਗੀ ਤਰ੍ਹਾਂ, ਉਹ ਆਪਾਂ ਲਾ ਦਾਂਗੇ ਕੱਲ੍ਹ ਪਰਸੋਂ ਤੱਕ, ਜਦੋਂ ਤੁਹਾਡੇ ਕੋਲ ਟਾਈਮ ਹੋਊਗਾ। ਅਜੇ ਨੂੰ ਸ਼ੀਟਾਂ ਸ਼ੂਟਾਂ ਪਵਾਉਣੀਆਂ ਵਿੱਚੋਂ, ਇਹ ਕਿਸੇ ਦਿਨ ਆਪਾਂ ਸ਼ੀਟਾਂ ਸ਼ੂਟਾਂ ਦੇ ਕਵਰ ਪਵਾ ਕੇ ਲਿਆਉਣੇ। ਸ਼ੀਟ ਕਵਰ ਆਪਾਂ ਪਵਾਇਆ ਨਹੀਂ ਅੱਜ ਤੱਕ, ਜੋ ਗੱਡੀ ਲਈ ਆਪਾਂ। ਸ਼ੀਟਾਂ ਕਾਫੀ ਗੰਦੀਆਂ ਹੋਈਆਂ ਪਈਆਂ, ਸ਼ੀਟਾਂ ਆਪਾਂ ਸ਼ੀਟ ਕਵਰ ਪਾਉਣੇ, ਬਲੈਕ ਕਲਰ ਦੇ ਪਾਉਣੇ ਨੇ। ਰੱਖ ਦਈਏ ਇੱਥੇ ਸਮਾਨ, ਸਵੇਰੇ ਕੰਮ ਤੇ ਜਾਣਾ, ਸਮਾਨ ਇੱਥੋਂ ਲੈ ਜਾਵਾਂਗੇ ਚੱਕ ਕੇ।